Sunanda Sharma ਤੇ Pinky Dhaliwal ਦਾ ਮੁੱਦਾ ਸੋਸ਼ਲ ਮੀਡੀਆ ਦੇ ਉੱਪਰ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈਗਾ। ਜਦੋਂ Sunanda Sharma ਨੇ ਆਪਣੇ ਇੰਸਟਾਗ੍ਰਾਮ ਦੇ ਉੱਪਰ ਇੱਕ ਸਟੋਰੀ ਸ਼ੇਅਰ ਕੀਤੀ, ਜਿਹਦੇ ਵਿੱਚ Sunanda Sharma ਨੇ ਲਿਖਿਆ ਸੀ ਕਿ ਇੱਕ ਮੈਨੂੰ ਕੰਪਨੀ ਦੇ ਪ੍ਰੋਡਿਊਸਰ ਦੁਆਰਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈਗਾ ਤੇ Pinky Dhaliwal ਦੇ ਉੱਪਰ 250 ਕਰੋੜ ਦੇ ਇਲਜ਼ਾਮ ਵੀ ਲਾਏ ਨੇ ਕਿ ਇਹਨਾਂ ਨੇ ਮੇਰੇ ਤੋਂ ਕਮਾਏ ਨੇ ਤੇ ਮੈਨੂੰ ਫੁੱਟੀ ਕੌੜੀ ਨਹੀਂ ਦਿੱਤੀ ਤੇ ਹਜੇ ਵੀ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈਗਾ। ਮੇਰੇ ਕੋਲ ਇਸ ਟਾਈਮ ਆਪਣਾ ਘਰ ਵੀ ਨਹੀਂ ਹੈਗਾ। ਇਹਨਾਂ ਸਾਰੀਆਂ ਗੱਲਾਂ ਤੋਂ ਬਾਅਦ Pinky Dhaliwal ਨੂੰ ਗ੍ਰਿਫਤਾਰ ਵੀ ਕੀਤਾ ਗਿਆ ਤੇ ਨਾਲ ਦੀ ਨਾਲ Sunanda Sharma ਦੀ ਸਪੋਰਟ ਦੇ ਵਿੱਚ ਮਿਊਜ਼ਿਕ ਇੰਡਸਟਰੀ ਦੇ ਵੱਡੇ ਵੱਡੇ ਕਲਾਕਾਰ ਵੀ ਆਏ ਨੇ। ਤੇ ਉੱਥੇ ਹੀ ਜਦੋਂ Pinky Dhaliwal ਨੂੰ ਜੇਲ੍ਹ ਜਾਂਦਿਆਂ ਪੁੱਛਿਆ ਗਿਆ ਪੱਤਰਕਾਰਾਂ ਦੁਆਰਾ ਕਿ ਤੁਹਾਡੇ ਉੱਪਰ Sunanda Sharma ਨੇ ਜੋ ਇਲਜ਼ਾਮ ਲਾਏ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਤਾਂ Pinky Dhaliwal ਨੇ ਕਿਹਾ ਕਿ ਜਦੋਂ ਕਿਸੇ ਬੱਚੇ ਨੂੰ ਰੋਟੀ ਪਾਵਾਂਗੇ ਤਾਂ ਇਹੀ ਰਿਜ਼ਲਟ ਮਿਲੂਗਾ। ਸੋ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਇਸ ਕਲਿੱਪ ਦੇ ਨਾਲ Sunanda Sharma ਦੀ ਇੱਕ ਵੀਡੀਓ ਨੂੰ ਵੀ ਜੋੜਿਆ ਜਾ ਰਿਹਾ, ਜਿਸ ਦੇ ਵਿੱਚ Sunanda Sharma ਅੱਜ ਤੋਂ ਕੁਝ ਟਾਈਮ ਪਹਿਲਾਂ ਇੱਕ ਇੰਟਰਵਿਊ ਦੇ ਵਿੱਚ ਗਈ ਸੀ। ਹੋਸਟ ਦੁਆਰਾ ਪੁੱਛਿਆ ਗਿਆ ਸੀਗਾ ਕਿ ਤੁਸੀਂ Pinky Dhaliwal ਨੂੰ ਕਿਵੇਂ ਦੇਖਦੇ ਹੋਗੇ, ਤਾਂ Sunanda Sharma ਨੇ ਕਿਹਾ ਸੀ ਕਿ Pinky Dhaliwal ਉਹ ਇਨਸਾਨ ਹੈਗਾ ਜਿਸ ਨੇ ਮੈਨੂੰ ਮੇਰੇ ਮਾਪਿਓ ਵਾਂਗ ਹੀ ਪਿਆਰ ਦਿੱਤਾ ਹੈਗਾ ਤੇ ਮੈਨੂੰ ਆਪਣੇ ਬੱਚਿਆਂ ਤੋਂ ਵੱਧ ਕੇ ਚਾਹਿਆ ਹੈਗਾ ਤੇ ਮੈਨੂੰ ਆਪਣੇ ਘਰ ਦੇ ਵਿੱਚ ਰੱਖਿਆ ਹੈਗਾ, ਮੈਨੂੰ ਕਦੇ ਵੀ ਕਿਸੇ ਚੀਜ਼ ਦੀ ਘਾਟ ਨਹੀਂ ਮਹਿਸੂਸ ਹੋਣ ਦਿੱਤੀ ਤੇ ਨਾਲ ਦੀ ਨਾਲ ਮੈਨੂੰ ਮਿਊਜ਼ਿਕ ਇੰਡਸਟਰੀ ਦੇ ਵਿੱਚ ਕਿਵੇਂ ਗੱਲ ਕਰਨੀ ਹੈ, ਕਿਵੇਂ ਬੋਲਣਾ ਹੈਗਾ, ਇਹ ਸਾਰਾ ਕੁਝ ਮੈਨੂੰ Pinky Dhaliwal ਦੁਆਰਾ ਹੀ ਸਿਖਾਇਆ ਗਿਆ ਹੈਗਾ। ਤਾਂ
ਸ਼ੁਕਰਗੁਜ਼ਾਰ ਹਾਂ, ਕੋਈ ਨਹੀਂ ਕਰਦਾ ਕਿਸੇ ਲਈ ਵੀ। ਔਰ ਉਹਨਾਂ ਨੇ ਮੇਰਾ ਇੰਨਾ ਕੀਤਾ ਸੋਨਮ, ਕਰਨ ਐਂਡ ਅਸ਼ੀਸ਼ ਉਹਨਾਂ ਦੇ ਬੇਟੇ ਨੇ ਦੋਨੋਂ, ਹਨਾ। ਪਰ ਉਹਨਾਂ ਜਦੋਂ ਦੀ ਮੈਂ ਘਰ 'ਚ ਆਈ ਹਾਂ, ਪਹਿਲ ਮੈਨੂੰ ਆ। ਕੋਈ ਵੀ ਚੀਜ਼ ਆ, ਮੈਂ ਇਹ ਕਹਿਤਾ ਨਾ ਕਿ ਬਾਈ ਜੀ ਆਹ ਚੀਜ਼ ਨਹੀਂ ਕਰਨੀ, ਪੁੱਤ ਨੇ ਕਹਿਤਾ ਨਹੀਂ ਕਰਨੀ, ਨਹੀਂ ਕਰਨੀ।
ਲੋਕ ਉਸ ਵੀਡੀਓ ਨੀਚੇ ਕਮੈਂਟ ਕਰਦੇ ਪਏ ਨੇ ਕਿ ਉਦੋਂ ਤਾਂ ਬਹੁਤ ਤਾਰੀਫਾਂ ਕਰਦੀ ਸੀ Sunanda Sharma ਤੇ ਹੁਣ ਇੰਨਾ ਮਾੜਾ ਕਿਉਂ ਹੋ ਗਿਆ Pinky Dhaliwal। ਜਦੋਂ ਆਪਣਾ ਕੋਈ ਬੰਦਾ ਸਟਾਰਟਿੰਗ ਦੇ ਵਿੱਚ ਬਾਂਹ ਫੜਦਾ ਹੈਗਾ ਤਾਂ ਆਪਾਂ ਨੂੰ ਉਹ ਚੰਗਾ ਲੱਗਦਾ ਹੈਗਾ, ਆਪਾਂ ਉਸਦੀ ਤਾਰੀਫ ਕਰ ਦਿਆਂਗੇ, ਪਰ ਜਦੋਂ ਉਸ ਬੰਦੇ ਬਾਰੇ ਆਪਾਂ ਨੂੰ ਪਤਾ ਲੱਗਦਾ ਕਿ ਇਹ ਬੰਦਾ ਤਾਂ ਆਪਾਂ ਕਰੋੜਾਂ ਰੁਪਿਆ ਦੀ ਜਾਇਦਾਦ ਬਣਾਈ ਜਾ ਰਿਹਾ ਹੈਗਾ, ਕਰੋੜਾਂ ਰੁਪਏ ਆਪਣੇ ਬੈਂਕਾਂ ਦੇ ਵਿੱਚ ਰੱਖੀ ਜਾ ਰਿਹਾ ਹੈਗਾ, ਸਾਨੂੰ ਕੁਝ ਰੁਪਈਏ ਵੀ ਨਹੀਂ ਮਿਲਦੇ ਪਏ, ਤਾਂ ਆਪਾਂ ਨੂੰ ਉਹ ਬੰਦਾ ਮਾੜਾ ਜ਼ਰੂਰ ਲੱਗਦਾ ਹੈਗਾ। ਇਹੀ ਗੱਲ Sunanda Sharma ਦੇ ਨਾਲ ਹੋਈ ਹੈਗੀ ਕਿ ਪਹਿਲਾਂ ਤਾਂ ਉਸਨੂੰ ਇਹ ਸੀਗਾ ਕਿ Pinky Dhaliwal ਮੇਰਾ ਬਹੁਤ ਕਰਦਾ ਹੈਗਾ, ਪਰ ਉਹ Sunanda Sharma ਨੂੰ ਉਸ ਟਾਈਮ ਇਹ ਨਹੀਂ ਸੀ ਪਤਾ ਕਿ ਮੇਰੇ ਤੋਂ ਇਹ ਕਿੰਨੇ ਰੁਪਈਏ ਕਮਾਉਂਦਾ ਪਿਆ ਹੈਗਾ ਤੇ ਮੈਨੂੰ ਇਹ ਕੁਝ ਵੀ ਨਹੀਂ ਦਿੰਦਾ ਪਿਆ। ਬਾਕੀ ਇਹਨਾਂ ਗੱਲਾਂ ਬਾਰੇ ਤੁਸੀਂ ਕੀ ਸੋਚਦੇ, ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।